ਫੁੱਲ ਗੋਭੀ ਤੋਂ ਬਹੁਤ ਸਾਰੀ ਰੈਸਪੀਸ ਜਿਹੜੀਆਂ ਬਣਾਈ ਜਾਂਦੀਆਂ ਨੇ। ਸਬਜ਼ੀ ਤਾਂ ਇਹਦੀ ਬਣਾਈ ਜਾਂਦੀ ਏ, ਇਹਦੇ ਨਾਲ ਨਾਲ ਹੀ ਗੋਭੀ ਦੇ ਪਰਾਂਠੇ, ਗੋਭੀ ਮਨਚੂਰੀਅਨ, ਗੋਭੀ ਦੇ ਪਕੌੜੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਨੇ। ਸਰਦੀਆਂ ਵਿੱਚ ਤਾਂ ਗੋਭੀ ਵੀ ਫਰੈਸ਼ ਅਵੇਲੇਬਲ ਹੁੰਦੀ ਹੈ ਔਰ ਗੋਭੀ ਦੇ ਪਕੌੜੇ ਖਾਣ ਦਾ ਤਾਂ ਬਹੁਤ ਹੀ ਜ਼ਿਆਦਾ ਟੇਸਟ ਆਉਂਦਾ ਹੈ। ਅੱਜ ਅਸੀਂ Halwai style gobhi ਦੇ ਪਕੌੜੇ ਬਣਾ ਕੇ ਤਿਆਰ ਕਰਾਂਗੇ, ਜੋ ਬਹੁਤ ਹੀ ਜ਼ਿਆਦਾ ਟੇਸਟੀ ਔਰ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਨੇ।
ਸਭ ਤੋਂ ਪਹਿਲਾਂ ਗੋਭੀ ਨੂੰ ਛੋਟੇ ਛੋਟੇ ਟੁਕੜਿਆਂ ਵਿੱਚ ਕੱਟ ਕੇ 3 ਤੋਂ 4 ਵਾਰੀ ਵਾਸ਼ ਕਰ ਲਵਾਂਗੇ
ਔਰ ਇਸ ਨੂੰ 2-3 ਮਿੰਟ ਲਈ ਬੋਇਲ ਕਰਾਂਗੇ। ਪਾਣੀ ਵਿੱਚ ਨਮਕ ਪਾ ਕੇ ਔਰ 1 ਚਮਚ ਵਿਨੇਗਰ ਐਡ ਕਰਾਂਗੇ।
ਸਿਰਕਾ ਐਡ ਕਰਨ ਨਾਲ
ਗੋਭੀ ਤੇ ਜੋ ਪੈਸਟੀਸਾਈਡ ਸਪਰੇਅ ਹੁੰਦੀ ਹੈ, ਕਾਫੀ ਹੱਦ ਤੱਕ ਖਤਮ ਹੋ ਜਾਂਦੀ ਹੈ ਔਰ ਗੋਭੀ ਵਿੱਚ ਅਗਰ ਕੋਈ ਕੀੜਾ ਵਗੈਰਾ ਵੀ ਹੋਵੇ ਤਾਂ ਉਹ ਵੀ ਨਿਕਲ ਜਾਂਦੇ ਨੇ। ਗੋਭੀ ਜੋ ਹੈ ਬੋਇਲ ਹੋ ਚੁੱਕੀ ਹੈ। 2-3 ਮਿੰਟ ਤੱਕ ਹੀ ਕਰਾਂਗੇ, ਜ਼ਿਆਦਾ ਨਹੀਂ ਕਰਨਾ। ਗੋਭੀ ਦੇ ਪਕੌੜੇ ਬਣਾਉਣ ਲਈ ਕੁਝ ਮਸਾਲੇ ਤਿਆਰ ਕਰਾਂਗੇ, ਜਿਹਦੇ ਵਿੱਚ ਹਰਾ ਧਨੀਆ ਲਿਆ ਹੈ, ਲਸਣ, ਮਿਰਚ, ਅਦਰਕ ਲਿਆ ਹੈ। ਇਹਨਾਂ ਨੂੰ ਪੀਸ ਲਵਾਂਗੇ। ਨਾਲ ਹੀ ਨਮਕ, ਆਮਚੂਰ ਪਾਊਡਰ, ਗਰਮ ਮਸਾਲਾ, ਕਸ਼ਮੀਰੀ ਲਾਲ ਮਿਰਚ ਪਾਊਡਰ
ਤੇ ਥੋੜ੍ਹਾ ਜਿਹਾ ਜੀਰਾ ਪਾਊਡਰ ਲੈ ਕੇ
ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਪੀਸ ਲਵਾਂਗੇ। ਹੁਣ ਇਸ ਤਿਆਰ ਕੀਤੇ ਹੋਏ ਮਸਾਲੇ ਨੂੰ ਗੋਭੀ ਦੇ ਉੱਪਰ ਫੈਲਾ ਕੇ ਗੋਭੀ ਦੇ ਨਾਲ ਇਸ ਨੂੰ ਚੰਗੀ ਤਰ੍ਹਾਂ ਕੋਟ ਕਰ ਦੇਵਾਂਗੇ। ਇਹ ਮਸਾਲਾ ਕੋਟ ਕਰਨ ਦੇ ਨਾਲ ਗੋਭੀ ਦੇ ਪਕੌੜੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਗੋਭੀ ਦੇ ਪਕੌੜੇ ਬਣਾਉਣ ਲਈ ਇੱਕ ਕੌਲੀ ਵੇਸਣ ਲਿਆ ਹੈ, 2 ਵੱਡੇ ਚਮਚ ਚਾਵਲ ਦਾ ਆਟਾ,
ਸੇਂਧਾ ਨਮਕ ਟੇਸਟ ਅਕੋਰਡਿੰਗਲੀ, ਆਮਚੂਰ ਪਾਊਡਰ, ਧਨੀਆ ਪਾਊਡਰ, ਕਾਲੀ ਮਿਰਚ ਪਾਊਡਰ, ਅਜਵਾਇਨ, ਹਿੰਗ, ਡਰਾਈ ਜਿੰਜਰ ਪਾਊਡਰ ਪਾ ਕੇ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਬੈਟਰ ਜੋ ਤਿਆਰ ਕਰ ਲਵਾਂਗੇ। ਬੈਟਰ ਦੀ ਕੰਸਿਸਟੈਂਸੀ ਨਾਰਮਲ ਜਿਹੀ ਰੱਖਣੀ ਹੈ, ਨਾ ਬਹੁਤੀ ਪਤਲੀ ਨਾ ਥਿਕ। ਕਸੂਰੀ ਮੇਥੀ ਐਡ ਕਰਕੇ ਮਿਕਸ ਕਰ ਦੇਵਾਂਗੇ। ਹੁਣ ਕੜਾਹੀ ਵਿੱਚ ਤੇਲ ਗਰਮ ਹੋ ਚੁੱਕਿਆ ਹੈ। ਇੱਕ ਇੱਕ ਟੁਕੜਾ ਗੋਭੀ ਦਾ ਲੈ ਕੇ ਬੈਟਰ ਵਿੱਚ ਡਿਪ ਕਰਕੇ ਤੇਲ ਵਿੱਚ ਪਾ ਦੇਵਾਂਗੇ। ਹਲਕਾ ਗੋਲਡਨ ਹੋਣ ਤੱਕ ਫਰਾਈ ਕਰ ਲਵਾਂਗੇ।
ਸਾਰੇ ਹੀ ਗੋਭੀ ਨੂੰ ਇਸ ਤਰ੍ਹਾਂ ਸੇਮ ਫਰਾਈ ਕਰ ਲਵਾਂਗੇ। ਹਲਵਾਈ ਸਟਾਇਲ ਗੋਭੀ ਦੇ ਪਕੌੜੇ ਬਣਾ ਰਹੇ ਹਾਂ, ਤਾਂ ਹੁਣ ਅਸੀਂ ਇਹਨਾਂ ਨੂੰ, ਗੋਭੀ ਦੇ ਪਕੌੜਿਆਂ ਨੂੰ ਦੋ ਦੋ ਪੀਸਿਸ ਵਿੱਚ ਕੱਟ ਕਰ ਲਵਾਂਗੇ ਔਰ ਇਹਨਾਂ ਨੂੰ ਅਗੇਨ ਫਰਾਈ ਕਰਾਂਗੇ। ਚਾਵਲ ਦਾ ਆਟਾ ਪਾਉਣ ਨਾਲ ਪਕੌੜੇ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣਦੇ ਨੇ। ਹੁਣ ਕੱਟੇ ਹੋਏ ਪੀਸਿਸ ਨੂੰ ਤੇਲ ਵਿੱਚ ਪਾ ਕੇ ਇਹਨਾਂ ਨੂੰ ਗੋਲਡਨ ਹੋਣ ਤੱਕ, ਚੰਗੀ ਤਰ੍ਹਾਂ ਕ੍ਰਿਸਪੀ ਹੋਣ ਤੱਕ ਪਕਾ ਲਵਾਂਗੇ। ਹਲਵਾਈ ਵੀ ਗੋਭੀ ਦੇ ਪਕੌੜੇ ਇਸੇ ਤਰ੍ਹਾਂ ਹੀ ਬਣਾਉਂਦੇ ਨੇ, ਦੋ ਵਾਰੀ ਉਹ ਫਰਾਈ ਕਰਦੇ ਨੇ। ਪਕੌੜੇ ਜੋ ਹੈ ਬਣ ਕੇ ਤਿਆਰ ਨੇ, ਬਹੁਤ ਹੀ ਜ਼ਿਆਦਾ ਟੇਸਟੀ ਪਕੌੜੇ ਬਣ ਕੇ ਤਿਆਰ ਹੋਏ ਨੇ। ਇੱਕ ਵਾਰੀ ਇਸ ਤਰੀਕੇ ਦੇ ਨਾਲ ਗੋਭੀ ਦੇ ਪਕੌੜੇ ਬਣਾ ਕੇ ਜ਼ਰੂਰ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਕ੍ਰਿਸਪੀ ਔਰ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਸਾਰੇ ਹੀ ਗੋਭੀ ਦੇ ਪਕੌੜੇ ਬਣ ਕੇ ਤਿਆਰ ਨੇ। ਉੱਪਰੋਂ ਦੀ ਸਪ੍ਰਿੰਕਲ ਕਰਾਂਗੇ ਚਾਟ ਮਸਾਲਾ ਔਰ ਇਸ ਨੂੰ ਸਰਵ ਕਰਾਂਗੇ ਟੋਮੈਟੋ ਕੈਚਅਪ ਦੇ ਨਾਲ, ਜਾਂ ਤੁਸੀਂ ਹਰੀ ਚਟਨੀ ਦੇ ਨਾਲ ਵੀ ਸਰਵ ਕਰ ਸਕਦੇ ਹੋ। ਤੁਹਾਨੂੰ ਅੱਜ ਦੀ ਇਹ ਰੈਸਪੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। Thanks for watching, everyone.